ਅਕਾਲੀ ਦਲ ਸੁਧਾਰ ਲਹਿਰ ਦੇ ਵਫਦ ਵੱਲੋਂ Patiala ਦੇ ਡਿਪਟੀ ਕਮਿਸ਼ਨਰ ਨਾਲ ਮੁਲਾਕਾਤ ਕੀਤੀ ਗਈ ਅਤੇ ਉਹਨਾਂ ਨੂੰ ਮੰਗ ਪੱਤਰ ਦਿੱਤਾ ਗਿਆ। ਇਸ ਮੌਕੇ ਪ੍ਰੇਮ ਸਿੰਘ ਚੰਦੂਮਾਜਰਾ, ਸੁਰਜੀਤ ਸਿੰਘ ਰਖੜਾ, ਹਰਿੰਦਰਪਾਲ ਸਿੰਘ ਚੰਦੂਮਾਜਰਾ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਸਮਰਥਕ ਮੌਜੂਦ ਸਨ। ਉਹਨਾਂ ਕਿਹਾ ਕਿ ਦੁੱਖ ਦੀ ਘੜੀ ਵਿੱਚ ਸਰਕਾਰ ਨੂੰ ਕਿਸਾਨਾਂ ਦੇ ਨਾਲ ਖੜਨਾ ਚਾਹੀਦਾ ਸੀ, ਪਰ ਸਰਕਾਰ ਵੱਲੋਂ ਕੋਈ ਸਾਰ ਨਹੀਂ ਲਈ ਗਈ। ਕਿਸਾਨਾਂ ਦੇ ਹੋਏ ਫਸਲਾਂ ਦੇ ਨੁਕਸਾਨ ਤੇ ਕੋਈ ਪੁਖਤਾ ਮੁਆਵਜ਼ਾ ਅਜੇ ਤੱਕ ਨਹੀਂ ਦਿੱਤਾ ਗਿਆ। ਇਸ ਲਈ ਅੱਜ ਅਸੀਂ DC Patiala ਨੂੰ ਮਿਲੇ ਹਾਂ ਤਾਂ ਕਿ ਜੋ ਨੁਕਸਾਨ ਕਿਸਾਨ ਵੀਰਾਂ ਦਾ ਹੋਇਆ ਹੈ, ਉਹਨਾਂ ਦਾ ਮੁਆਵਜ਼ਾ ਮਿਲਣਾ ਚਾਹੀਦਾ ਹੈ।
ਪੰਜਾਬ ਭਰ ਦੇ ਵਿੱਚ ਡਿਪਟੀ ਕਮਿਸ਼ਨਰ ਨੂੰ ਮੈਮੋਰੈਂਡਮ ਦਿੱਤੇ ਗਏ ਨੇ ਔਰ ਮੰਗ ਕੀਤੀ ਗਈ ਆ ਕਿ ਝੋਨੇ ਦਾ ਜਿਹੜਾ ਝਾੜ ਘੱਟ ਨਿਕਲਿਆ, ਇਹਨੂੰ ਕੁਦਰਤੀ ਆਫਤ ਵਿੱਚ ਐਲਾਨ ਕਰਾਇਆ ਜਾਵੇ। ਪੰਜਾਬ ਸਰਕਾਰ ਕੇਂਦਰ ਕੋਲ ਪੈਰਵਾਈ ਕਰਕੇ, ਕਿਉਂਕਿ ਮੌਸਮ ਦੀ ਖਰਾਬੀ ਕਾਰਨ ਝਾੜ ਘੱਟ ਨਿਕਲਿਆ, ਬਿਮਾਰੀਆਂ ਜਿਹੜੀਆਂ ਪਈਆਂ ਨੇ, ਬਦਰੰਗੀ ਦਾਣਾ ਹੋਇਆ, ਹਲਦੀ ਰੋਗ ਹੋਇਆ, ਬੋਨਾ ਵਾਇਰਸ ਹੋਇਆ ਔਰ ਬਹੁਤ ਜਗ੍ਹਾ 'ਤੇ ਮੋਇਸਚਰ ਘੱਟ ਨਹੀਂ ਰਿਹਾ ਮੌਸਮ ਦੀ ਵਜ੍ਹਾ ਕਾਰਨ। ਕੁੱਲ ਮਿਲਾ ਕੇ 30 ਤੋਂ 40% ਤੱਕ ਪੰਜਾਬ ਦੇ ਹਰ ਪਿੰਡ 'ਚ, ਹਰ ਪਰਿਵਾਰ 'ਚ ਇਸ ਘਾਟੇ ਦਾ ਨੁਕਸਾਨ ਉਠਾਉਣਾ ਪੈ ਰਿਹਾ ਔਰ ਇਸ ਘਾਟੇ ਦੀ ਭਰਪਾਈ ਲਈ ਕੁਦਰਤੀ ਆਫਤ ਐਲਾਨ ਕਰੇ ਬਿਨਾਂ ਮੈਂ ਸਮਝਦਾ ਪੋਸੀਬਲ ਨਹੀਂ ਹੈ ਔਰ ਪੰਜਾਬ ਸਰਕਾਰ ਚੁੱਪ ਬੈਠੀ ਆ। ਅਫਸੋਸ ਇਸ ਗੱਲ ਦਾ ਕਿ ਮੁੱਖ ਮੰਤਰੀ ਸਾਹਿਬ ਨੇ ਇੱਕ ਸ਼ਬਦ ਇਸ ਬਾਰੇ ਨਹੀਂ ਬੋਲੇ, ਨਾ ਕੋਈ ਮੰਤਰੀ ਇਸ ਬਾਰੇ ਬੋਲਿਆ, ਨਾ ਕੋਈ ਪੰਜਾਬ ਦਾ ਅਧਿਕਾਰੀ ਇਸ ਬਾਰੇ ਬੋਲਿਆ। ਹੁਣੇ ਹੁਣ ਅਸੀਂ ਡਿਪਟੀ ਕਮਿਸ਼ਨਰ ਮੈਡਮ Patiala ਨੂੰ ਮਿਲ ਕੇ ਆਏ ਹਾਂ ਅਤੇ ਉਹਨਾਂ ਨੇ ਆਪ ਮੰਨਿਆ ਵੀ ਝਾੜ ਘਟਿਆ, ਆਪ ਮੰਨਿਆ ਵੀ ਬਿਮਾਰੀ ਦਾ ਅਸਰ ਪਿਆ, ਬਦਰੰਗੀ ਦਾਣੇ ਦਾ, ਹਲਦੀ ਰੋਗ ਦਾ, ਬੋਨਾ ਵਾਇਰਸ ਦਾ। ਅਤੇ ਜਦੋਂ ਐਡਾ ਵੱਡਾ ਮਾਰੂ ਅਸਰ ਕਿਸਾਨਾਂ ਦੇ ਇਸ ਥਾਂ 'ਤੇ ਪੈ ਰਿਹਾ ਹੋਵੇ ਤਾਂ ਮੈਂ ਸਮਝਦਾ ਕਿ ਪੰਜਾਬ ਦਾ ਕਿਸਾਨ ਕਈ ਸਾਲ ਪਿੱਛੇ ਪੈ ਗਿਆ ਇਸ ਤਬਾਹੀ ਦੇ ਕਾਰਨ। ਅਤੇ ਪੰਜਾਬ ਨੂੰ ਬਹੁਤ ਇਹਨੂੰ ਪੰਜਾਬ ਸਰਕਾਰ ਨੂੰ ਸੰਜੀਦਗੀ ਨਾਲ ਲੈਣਾ ਚਾਹੀਦਾ ਸੀ, ਜਿਹੜਾ ਨਹੀਂ ਲਿਆ ਗਿਆ। ਅੱਜ ਸਾਡਾ ਆਉਣ ਦਾ ਮਕਸਦ ਪੰਜਾਬ ਸਰਕਾਰ ਨੂੰ ਜਗਾਉਣਾ ਵੀ ਆ, ਹਿਲਾਉਣਾ ਵੀ ਆ ਔਰ ਪੰਜਾਬ ਸਰਕਾਰ ਨੂੰ ਅਹਿਸਾਸ ਵੀ ਕਰਾਉਣਾ ਕਿ ਅਸੀਂ ਚੁੱਪ ਕਰਕੇ ਨਹੀਂ ਬੈਠ ਸਕਦੇ, ਅਸੀਂ ਕਿਸਾਨਾਂ ਦੀ ਮੰਡੀਆਂ ਵਿੱਚ ਸ਼ਰੇਆਮ ਲੁੱਟ ਨਹੀਂ ਦੇ ਸਕਦੇ। ਪੰਜਾਬ ਦੇ ਕਿਸਾਨਾਂ ਦੀ ਸ਼ਰੇਆਮ ਮੰਡੀਆਂ ਵਿੱਚ ਲੁੱਟ ਜਿਹੜੀ ਹੋ ਰਹੀ ਆ, ਕੱਟ ਜਿਹੜੇ ਲੱਗ ਰਹੇ ਨੇ, ਇਹ URS ਵਿੱਚ ਪਾਏ ਬਿਨਾਂ ਨਹੀਂ ਠੀਕ ਰਹਿ ਸਕਦਾ। ਅਸੀਂ ਇਹ ਮੰਗ ਕੀਤੀ ਆ ਕਿ ਝੋਨੇ ਦੀ ਖਰੀਦ ਨੂੰ URS ਵਿੱਚ ਪਾ ਕੇ ਜਿਹੜੀ ਇਹ ਕਟੌਤੀ ਲੱਗ ਰਹੀ ਆ ਮਨਮਰਜ਼ੀ ਦੀ ਸ਼ੈਲਰਾਂ ਵਾਲਿਆਂ ਵੱਲੋਂ, ਉਹ ਰੋਕੀ ਜਾਵੇ, ਲੁੱਟ ਰੋਕੀ ਜਾਵੇ ਔਰ ਇਹਨੂੰ ਕੁਦਰਤੀ ਆਫਤ ਐਲਾਨ ਕਰਵਾ ਕੇ 20,000 ਰੁਪਏ ਪ੍ਰਤੀ ਏਕੜ ਕਿਸਾਨ ਨੂੰ ਇਸ ਘਾਟੇ ਦੀ ਭਰਪਾਈ ਦੀ ਵਿਵਸਥਾ ਲਈ ਪੰਜਾਬ ਸਰਕਾਰ ਪੈਰਵਾਈ ਕਰੇ। ਔਰ ਅਸੀਂ ਇਹ ਵੀ ਸਮਝਦੇ ਹਾਂ ਕਿ ਜੇ ਪੰਜਾਬ ਦੀ ਸਰਕਾਰ ਨੇ ਆਪਣੀ ਜ਼ਿੰਮੇਵਾਰੀ ਨਾ ਨਿਭਾਈ, ਜੇ ਪੰਜਾਬ ਸਰਕਾਰ ਨੇ ਆਪਣਾ ਇਹ ਜਿਹੜਾ ਲੋਕਾਂ ਦੀ ਤਕਲੀਫ ਮੁਸ਼ਕਲ ਨੂੰ ਕੇਂਦਰ ਤੱਕ ਸਹੀ ਮਾਇਨਿਆਂ ਵਿੱਚ ਨਾ ਪਹੁੰਚਾਇਆ, ਤਾਂ Shiromani Akali Dal ਪੁਨਰ ਸੁਰਜੀਤ ਵੱਲੋਂ ਇਹ ਫੈਸਲਾ ਕੀਤਾ ਗਿਆ ਕਿ ਅਸੀਂ ਭਾਰਤ ਦੇ ਖੇਤੀਬਾੜੀ ਮੰਤਰੀ ਕੋਲ ਜਾ ਕੇ ਪੰਜਾਬ ਦਾ ਕੇਸ ਆਪ ਜਾ ਕੇ ਰੱਖਾਂਗੇ ਡੈਲੀਗੇਸ਼ਨ ਲੈ ਕੇ, ਔਰ ਅਸੀਂ ਚੁੱਪ ਕਰਕੇ ਨਹੀਂ ਬੈਠਾਂਗੇ, ਕਿਉਂਕਿ ਪੰਜਾਬ ਸਰਕਾਰ ਅਸਲ 'ਚ ਸ਼ਰਮਿੰਦਗੀ 'ਚ ਡੁੱਬੀ ਹੋਈ ਆ। ਪੰਜਾਬ ਸਰਕਾਰ ਕਿਸੇ ਨਾ ਕਿਸੇ ਤਰ੍ਹਾਂ ਆਪਣੀ ਗਲਤੀਆਂ ਕਰਕੇ ਦਬਾਅ ਹੇਠ ਆ। ਪੰਜਾਬ ਸਰਕਾਰ ਦੀ ਨਲਾਇਕੀ ਦਾ, ਪੰਜਾਬ ਸਰਕਾਰ ਦੀ ਕਮਜ਼ੋਰੀ ਦਾ, ਪੰਜਾਬ ਸਰਕਾਰ ਦੇ ਬਚਪਨੇ ਦਾ ਕੇਂਦਰ ਨਜਾਇਜ਼ ਫਾਇਦਾ ਉਠਾ ਰਿਹਾ। ਕੇਂਦਰ ਨੂੰ ਅਸੀਂ ਕਹਿੰਦੇ ਹਾਂ ਵੀ ਪੰਜਾਬ ਸਰਕਾਰ ਦੀ ਨਲਾਇਕੀ ਕਾਰਨ ਪੰਜਾਬ ਦੀ ਬਾਂਹ ਮਰੋੜ ਕੇ ਪੰਜਾਬ ਦੇ ਲੋਕਾਂ ਨੂੰ ਉਹਦਾ ਖਮਿਆਜਾ ਭੁਗਤਣ ਲਈ ਮਜਬੂਰ ਨਾ ਕੀਤਾ ਜਾਵੇ ਔਰ ਪੰਜਾਬ ਸਰਕਾਰ 12,000 ਕਰੋੜ ਰੁਪਏ ਦਾ ਹਿਸਾਬ ਦੇਵੇ। 12,000 ਕਰੋੜ ਰੁਪਈਆ ਜਿਹੜਾ ਸਟੇਟ ਡਿਜ਼ਾਸਟਰ ਮੈਨੇਜਮੈਂਟ ਦਾ ਫੰਡ ਦਾ ਜਿਹੜਾ ਪਤਾ ਨਹੀਂ ਲੱਗ ਰਿਹਾ, ਉਹਦਾ ਚਿੱਠਾ ਜਾਰੀ ਕਰੇ, ਉਹਦਾ ਵਾਈਟ ਪੇਪਰ ਜਾਰੀ ਕਰੇ, ਉਹਦਾ ਹਿਸਾਬ ਕਿਤਾਬ ਦੇਵੇ, ਤਾਂ ਕਿ ਕੇਂਦਰ ਵੱਲੋਂ ਪੰਜਾਬ ਨੂੰ ਮਤਲਬ ਇਹ ਜਿਹੜੀ ਮੁਸੀਬਤ ਦੇ ਸਮੇਂ ਮਦਦ ਕਰਨ ਤੋਂ ਬਹਾਨਾ ਨਾ ਬਣ ਸਕੇ।
ਅੱਜ ਸਾਰਾ Shiromani Akali Dal ਪੁਨਰ ਸੁਰਜੀਤੀ DC ਸਾਹਿਬ ਦੇ ਦਫ਼ਤਰ ਦੇ ਵਿੱਚ ਆਇਆ, ਕਿਉਂਕਿ ਜਿਹੜਾ ਧਾਨ ਦਾ ਝਾੜ ਹੈ ਉਹ 40% ਤੋਂ ਉੱਤੇ ਘਟ ਗਿਆ। ਇੱਕ ਪਾਸੇ ਤਾਂ ਹੜ੍ਹ ਆ ਗਏ, ਉੱਥੇ ਤਬਾਹੀ ਮੱਚ ਗਈ। ਇਹ ਤਬਾਹੀ ਨਾਲੋਂ ਵੀ ਉੱਪਰ ਦੀ ਹੈ। ਇਹਨੇ ਤਾਂ ਹਰ ਬੰਦੇ ਦਾ ਨੁਕਸਾਨ ਕੀਤਾ। ਸਾਰਾ ਪੂਰੇ ਦਾ ਪੂਰਾ ਜਿੰਨਾ ਪੈਸਾ ਲੱਗਣਾ ਸੀ ਪੈਸਾ ਲੱਗ ਲਿਆ, ਖਰਚਾ ਹੋਣਾ ਸੀ ਖਰਚਾ ਹੋ ਗਿਆ। ਹੁਣ ਨਾ ਕਮਾਈ ਨਾ ਵੱਢਣ ਜੋਗੇ ਨੇ, ਨਾ ਉਹਨੂੰ ਵਾਹੁਣ ਜੋਗੇ ਨੇ। ਸੋ ਐਡਾ ਬੜਾ ਨੁਕਸਾਨ ਹੋਇਆ। ਉਹਦੇ ਲਈ ਅਸੀਂ ਸਾਰੇ ਜਾਣੇ ਇਕੱਠੇ ਹੋ ਕੇ ਅੱਜ ਮੈਡਮ DC Patiala ਨੂੰ ਮੈਮੋਰੰਡਮ ਦਿੱਤਾ ਕਿ ਇਹਨੂੰ ਤੁਸੀਂ ਸੈਂਟਰ ਸਰਕਾਰ ਕੋਲ ਵੀ, ਪੰਜਾਬ ਸਰਕਾਰ ਕੋਲ, ਦੋਹੇ ਅੱਧੇ ਅੱਧੇ ਪੈਸੇ ਪਾ ਕੇ ਘੱਟੋ ਘੱਟ 20-20 ਹਜ਼ਾਰ ਰੁਪਈਆ ਹਰ ਪਰ ਏਕੜ ਮਗਰ ਦੇਣਾ ਚਾਹੀਦਾ, ਤਾਂ ਕਿ ਕਿਉਂਕਿ ਉੱਧਰ ਤਾਂ ਲਾ ਕੇ ਲੋਕਾਂ ਨੇ ਮਦਦ ਵੀ ਕਰਤੀ, ਲੋਕ ਜਾ ਵੀ ਆਏ, ਪਰ ਇੱਥੇ ਨਾ ਕੋਈ ਮਦਦ, ਨਾ ਕਿਸੇ ਨੂੰ ਪਤਾ, ਕਿਸੇ ਨੂੰ ਪਤਾ ਵੀ ਹੈ ਨਹੀਂ। ਸੋ ਇੱਥੇ ਹਰ ਇੱਕ ਮਜ਼ਦੂਰ ਦਾ ਵੀ ਨੁਕਸਾਨ ਹੋਇਆ, ਆੜ੍ਹਤੀ ਦਾ ਵੀ ਨੁਕਸਾਨ ਹੋਇਆ, ਜ਼ਿਮੀਂਦਾਰ ਦਾ ਵੀ ਨੁਕਸਾਨ ਹੋਇਆ, ਆਮ ਲੋਕਾਂ ਦਾ ਵੀ ਨੁਕਸਾਨ ਹੋਇਆ। ਦੇਖੋ, ਕਾਨੂੰਨ ਦਾ ਰਾਜ ਤਾਂ ਇੱਥੇ ਹੈ ਹੀ ਨਹੀਂ। ਇੱਥੇ ਤਾਂ ਰੋਜ਼ ਮਾਰ, ਕਿੱਥੇ ਰੋਜ਼ ਗੋਲੀ ਚੱਲਦੀ ਹੈ, ਗੈਂਗਸਟਰ ਰਾਜ ਹੋਇਆ ਪਿਆ। ਕੋਈ ਮਤਲਬ ਕਹਿਣ ਵਾਲੀ ਗੱਲ ਹੀ ਹੈ ਨਹੀਂ, ਕੋਈ ਕਿਸੇ ਦਾ ਡਰ ਨਹੀਂ, ਕਿਸੇ ਦਾ ਭੈ ਨਹੀਂ। ਪੁਲਿਸ ਆਪਾਂ ਦੇਖ ਹੀ ਰਹੇ ਹਾਂ ਪੁਲਿਸ ਦੇ ਵਿੱਚ ਕੀ ਹੋ ਰਿਹਾ। ਬਹੁਤ ਬੜਾ ਨੁਕਸਾਨ ਹੋ ਰਿਹਾ ਪੰਜਾਬ ਦਾ। ਇਹ ਜਿਹੜਾ ਬਦਲਾਅ ਸੀ ਉਹ ਬਿਲਕੁਲ ਪੂਰਾ ਬਦਲਾਅ ਲਿਆਤਾ ਉਹਨਾਂ ਨੇ, ਤਬਾਹੀ ਵਾਲੇ ਪਾਸੇ ਪੰਜਾਬ ਨੂੰ ਪਹੁੰਚਾਤਾ।
ਆਪ ਕਹਿਣ ਨੂੰ ਜੋ ਮਰਜ਼ੀ ਕਹੀ ਜਾਏ, ਜੋ ਉਹਨਾਂ ਨੇ ਗੱਲਾਂ ਕੀਤੀਆਂ ਕਿ ਸਾਡੇ ਟਾਈਮ ਦੇ ਧਰਨਾ ਵੀ ਨਹੀਂ ਲੱਗੂਗਾ, ਸਾਡੇ ਟਾਈਮ 'ਚ ਨੌਕਰੀਆਂ ਮਿਲ ਜਾਣਗੀਆਂ, ਅੱਜ ਤੁਸੀਂ ਦੇਖ ਰਹੇ ਹੋ ਧਰਨੇ ਕਿੰਨੇ ਲੱਗ ਰਹੇ ਨੇ ਹਰ ਜਗ੍ਹਾ ਦੇ ਉੱਤੇ। ਕਿਤੇ ਵੀ ਕੋਈ ਕੰਮ ਦੀ ਗੱਲ ਨਹੀਂ ਹੋ ਰਹੀ ਹੈ, ਕੋਈ ਇੰਪਲੋਇਮੈਂਟ ਨਹੀਂ ਹੈ, ਕੋਈ ਇੰਡਸਟਰੀ ਨਹੀਂ ਆ ਰਹੀ ਹੈ ਅਤੇ ਹਰ ਬੰਦੇ ਡਰਦਾ। ਯੂਪੀ ਅਤੇ ਪੰਜਾਬ ਦਾ ਜ਼ਮੀਨ ਅਸਮਾਨ ਦਾ ਫਰਕ ਸੀ। ਅੱਜ ਦਾ ਇੰਡਸਟਰੀਸਟ ਹੈ ਉਹ ਯੂਪੀ ਕੰਨੀ ਮੂੰਹ ਕਰ ਰਿਹਾ, ਪੰਜਾਬ ਦਾ ਇੰਡਸਟਰੀ ਉੱਧਰ ਵੀ ਜਾ ਰਿਹਾ। ਇਹ ਕਿਉਂ ਹੈ? ਕਿਉਂਕਿ ਲਾਅ ਐਂਡ ਆਰਡਰ ਹੈ ਨਹੀਂ। ਸਭ ਤੋਂ ਪਹਿਲਾਂ ਬੰਦਾ ਚਾਹੁੰਦਾ ਹੈ ਕਿ ਮੈਂ ਸੇਫਟੀ ਹੋਵੇ ਮੇਰੀ, ਮੈਂ ਕੰਮ ਆਰਾਮ ਨਾਲ ਕਰ ਸਕਾਂ, ਉਹ ਇੱਥੇ ਹੈ ਹੀ ਨਹੀਂ।
ਦੇਖੋ, ਅੱਜ ਡਿਪਟੀ ਕਮਿਸ਼ਨਰ Patiala ਸਮੁੱਚੇ ਪੰਜਾਬ ਭਰ ਦੇ ਵਿੱਚ ਸਾਡੇ ਡੈਲੀਗੇਸ਼ਨ ਨੇ ਜਿਹੜੇ ਹੈਗੇ ਨੇ ਉਹ ਮਿਲੇ ਨੇ। ਕਿਸਾਨਾਂ ਦੀ ਬਹੁਤ ਵੱਡੀ ਸਮੱਸਿਆ, ਜਿੱਥੇ ਪੰਜਾਬ ਦਾ ਇੱਕ ਹਿੱਸਾ ਹੜ੍ਹਾਂ ਦੀ ਮਾਰ ਥੱਲੇ ਆ, ਉੱਥੇ ਜਿਹੜਾ ਕੁਦਰਤੀ ਆਫਤ ਹੀ ਸਮਝੋ ਇਹਨੂੰ ਕਿ ਜਿਹੜਾ ਝੋਨੇ ਦਾ ਝਾੜ, ਜਿਹੜੀ ਤੁਹਾਨੂੰ ਫਸਲ ਆਮ ਖੜ੍ਹੀ ਦਿਖਦੀ ਆ, ਉਹਦਾ ਝਾੜ ਵੀ 40% ਘੱਟ ਨਿਕਲਿਆ ਤੇ ਫਿਰ ਜਿਹੜਾ ਬੌਣਾ ਰੋਗ ਤੇ ਹਲਦੀ ਰੋਗ ਆ, ਉਹਨੇ ਦੁੱਗਣੀ ਮਾਰ ਜਿਹੜੀ ਹੈਗੀ ਕਿਸਾਨ ਨੂੰ ਹੋਰ ਮਾਰੀ ਆ। ਪਰ ਅਫਸੋਸ ਇਸ ਗੱਲ ਦਾ ਵੀ ਵਿਸ਼ੇਸ਼ ਸੈਸ਼ਨ ਪੰਜਾਬ ਵਿਧਾਨ ਸਭਾ ਦਾ ਬੁਲਾਇਆ ਗਿਆ, ਕਿਸਾਨੀ ਦੇ ਨਾਂ ਦੇ ਉੱਤੇ ਬੁਲਾਇਆ ਗਿਆ, ਪਰ ਜਿੱਥੇ ਹੜ੍ਹਾਂ ਦੇ ਨਾਂ ਦੇ ਉੱਤੇ ਬੁਲਾਏ ਹੋਏ ਸੈਸ਼ਨ 'ਚ ਇੱਕ ਦੂਜੇ ਦੇ ਨਾਲ ਤੋਹਮਤਬਾਜ਼ੀ ਤੱਕ ਹੀ ਉਹ ਸੀਮਿਤ ਰਿਹਾ, ਉੱਥੇ ਕਿਸੇ ਇੱਕ ਵੀ ਪਾਰਟੀ ਨੇ ਉਸ ਸੈਸ਼ਨ ਦੇ ਵਿੱਚ ਬੌਣੇ ਬੂਟੇ ਦਾ ਨਾਂ ਨਹੀਂ ਲਿੱਤਾ, ਨਾ ਝੋਨੇ ਦੇ ਘੱਟ ਝਾੜ ਦਾ ਨਾਂ ਲਿੱਤਾ ਵੀ ਕਿਹੋ ਜਿਹੀ ਸੰਭਾਵਨਾ ਬਣੀ ਹੋਈ ਸੀ। ਸੋ ਇਸ ਲਈ ਮੈਂ ਸਮਝਦਾ ਵੀ ਇਹ ਗੈਰ ਸੰਜੀਦਗੀ ਜਿਹੜੀ ਪੰਜਾਬ ਦੀ ਸਿਆਸੀ ਜਮਾਤਾਂ ਵੱਲੋਂ ਦਿਖਾਈ ਗਈ, ਇਹ ਬੇਹੱਦ ਚਿੰਤਾਜਨਕ ਆ। ਸੋ ਸਾਰੇ ਸਿਸਟਮ ਨੂੰ ਦੇਖਦੇ ਹੋਏ Shiromani Akali Dal ਪੁਨਰ ਸੁਰਜੀਤੀ ਨੇ ਬੀੜਾ ਚੱਕਿਆ ਕਿ ਜਿੱਥੇ ਹੜ੍ਹਾਂ ਦਾ ਮੁਆਵਜ਼ਾ ਜਲਦੀ ਤੋਂ ਜਲਦੀ ਲੋਕਾਂ ਨੂੰ ਮਿਲ ਸਕੇ, ਉੱਥੇ ਹੀ ਜਿਹੜਾ ਬੌਣੇ ਬੂਟੇ ਦੀ ਮਾਰ ਆ, ਜਿਹੜੀ ਘੱਟ ਝਾੜ ਦੀ ਮਾਰ ਆ, ਹਲਦੀ ਰੋਗ ਦੀ ਮਾਰ ਆ, ਵੀ ਉਹਦੀ ਭਰਪਾਈ ਵੀ ਜਿਹੜੀ ਹੈਗੀ ਆ, ਉਹ ਅਸੀਂ ਅੱਜ ਤਾਂ DC ਨੂੰ ਮੈਮੋਰੈਂਡਮ ਦਿੱਤਾ। ਪਹਿਲਾਂ ਗਵਰਨਰ ਪੰਜਾਬ ਨੂੰ ਵੀ ਮਿਲ ਕੇ ਆਏ ਸਾਡਾ ਡੈਪੂਟੇਸ਼ਨ, ਤੇ ਉਸ ਤੋਂ ਪਹਿਲਾਂ ਵੀ ਅਸੀਂ ਰੌਲਾ ਰੱਪਾ ਪਾਇਆ। ਰਿਪੋਰਟਾਂ ਤਿਆਰ ਹੋਣ ਲੱਗੀਆਂ ਹੁਣ ਬੌਣੇ ਬੂਟੇ ਦੇ। ਇਹ ਲਗਾਤਾਰ ਅਸੀਂ ਯਤਨ ਕੀਤੇ। ਪੰਜੋਲਾ ਪਿੰਡ ਪੰਜਾਬ ਦਾ ਪਹਿਲਾ ਪਿੰਡ ਸੀ ਜਿੱਥੇ ਸਭ ਤੋਂ ਪਹਿਲਾਂ ਰਿਪੋਰਟ ਹੋਈ, ਤੇ ਹੁਣ ਹੋ ਰਹੀਆਂ ਰਿਪੋਰਟਾਂ, ਪਰ ਹਜੇ ਸਰਕਾਰ ਨੇ ਸਪੈਸ਼ਲ ਗਿਰਦਾਵਰੀ ਦੇ ਐਲਾਨ ਨਹੀਂ ਕੀਤੇ ਹੈਗੇ।
ਇਸ ਮੌਕੇ ਤੇ ਸਾਬਕਾ ਕੈਬਨਿਟ ਮੰਤਰੀ ਪਰਮਿੰਦਰ ਸਿੰਘ ਢੀਂਡਸਾ ਵੱਲੋਂ ਡਿਪਟੀ ਕਮਿਸ਼ਨਰ Sangrur ਨੂੰ ਪੰਜਾਬ ਸਰਕਾਰ ਅਤੇ ਕੇਂਦਰ ਦੇ ਨਾਂ ਤੇ ਮੰਗ ਪੱਤਰ ਦਿੱਤਾ ਗਿਆ। ਉਹਨਾਂ ਦਾ ਕਹਿਣਾ ਹੈ ਕਿ ਲੋਕਾਂ ਦੇ ਘਰ ਢਹਿ ਗਏ, ਫਸਲਾਂ ਤਬਾਹ ਹੋ ਗਈਆਂ, ਪੰਜਾਬ ਸਰਕਾਰ ਵੱਲੋਂ ਜਲਦੀ ਮੁਆਵਜ਼ਾ ਦੇਣਾ ਚਾਹੀਦਾ ਹੈ।
ਦੇਖੋ, ਅੱਜ ਪੁਨਰ ਸੁਰਜੀਤ Shiromani Akali Dal ਵੱਲੋਂ ਅਸੀਂ ਮੈਮੋਰੈਂਡਮ ਦੇਣ ਆਏ ਸੀਗੇ ਸਾਰੀ ਲੀਡਰਸ਼ਿਪ, ਜੋ ਪਿਛਲੇ ਸਮੇਂ ਜੋ ਕਿਸਾਨਾਂ ਦਾ ਤੇ ਪੰਜਾਬ ਦੇ ਲੋਕਾਂ ਦਾ ਬਹੁਤ ਵੱਡਾ ਨੁਕਸਾਨ ਹੋਇਆ ਹੜ੍ਹਾਂ ਕਰਕੇ। ਉਸ ਤੋਂ ਬਾਅਦ ਜਿਹੜੀ ਬਿਮਾਰੀ ਫੈਲੀ ਚਾਈਨਾ ਵਾਇਰਸ ਤੇ ਆਪਣੀ ਹਲਦੀ ਵਾਇਰਸ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਉਹ ਇਹ ਦੋਨਾਂ ਬਿਮਾਰੀਆਂ ਕਰਕੇ ਝਾੜ ਬਹੁਤ ਘਟ ਗਿਆ ਪੰਜਾਬ ਦਾ, ਤਕਰੀਬਨ 40% ਨੁਕਸਾਨ ਹੈ ਕਿਸਾਨਾਂ ਦਾ। ਸੋ ਅਸੀਂ DC ਸਾਹਿਬ ਰਾਹੀਂ ਪੰਜਾਬ ਸਰਕਾਰ ਨੂੰ ਤੇ ਕੇਂਦਰ ਸਰਕਾਰ ਨੂੰ ਅੱਜ ਮੈਮੋਰੈਂਡਮ ਸੌਂਪਿਆ ਜਿਹਦੇ ਵਿੱਚ ਅਸੀਂ ਕੁਝ ਮੰਗਾਂ ਰੱਖੀਆਂ ਉਹਨਾਂ ਕੋਲੇ। ਇੱਕ ਤਾਂ ਜਿਹੜਾ ਹੜ੍ਹਾਂ ਦਾ ਜੋ ਨੁਕਸਾਨ ਹੋਇਆ, ਉਹਦਾ ਮੁਆਵਜ਼ਾ ਤੁਰੰਤ ਜਿਹੜਾ ਜਾਰੀ ਕੀਤਾ ਜਾਵੇ, ਤੇ ਦੂਸਰਾ ਜੋ ਫਸਲਾਂ ਦਾ ਝਾੜ ਘਟਿਆ ਉਹਦੇ ਲਈ ਮੁਆਵਜ਼ਾ ਵੀ, ਕਿਉਂਕਿ ਹੋਇਆ ਤਾਂ ਬਾਰਿਸ਼ਾਂ ਕਰਕੇ ਹੀ ਹੈ, ਮੁਆਵਜ਼ਾ ਵੀ ਦਿੱਤਾ ਜਾਵੇ ਤੇ ਕੇਂਦਰ ਸਰਕਾਰ ਉਹਦੇ ਵਾਸਤੇ ਬੋਨਸ ਵੀ ਜਿਹੜਾ ਕਿਸਾਨਾਂ ਵਾਸਤੇ ਸਪੈਸ਼ਲ ਬੋਨਸ ਅਨਾਉਂਸ ਕਰੇ। ਤੇ ਉਹ ਜਿਹੜਾ ਹੈ ਅਸੀਂ ਇੱਕ ਮੰਗ ਕੀਤੀ ਹੈ। ਤੀਸਰਾ ਜਿਹੜਾ ਲੋਕਾਂ ਦੇ ਘਰਾਂ ਦਾ ਨੁਕਸਾਨ ਹੋ ਗਿਆ, ਬਹੁਤ ਵੱਡੇ ਪੱਧਰ ਤੇ ਲੋਕਾਂ ਦੇ ਘਰ ਢਹੇ ਨੇ, ਹੜ੍ਹ ਮਾਰ ਇਲਾਕਿਆਂ 'ਚ ਤਾਂ ਹੋਈ ਹੋਇਆ, ਬਾਕੀ ਸਾਰੇ ਮੈਂ ਸਮਝਦਾ ਪੰਜਾਬ ਦੇ ਵਿੱਚ ਹੀ ਪਿੰਡਾਂ ਦੇ ਵਿੱਚ ਜਿਹੜੇ ਗਰੀਬ ਸੀ ਉਹਨਾਂ ਦੇ ਘਰ ਢਹੇ ਨੇ ਜਾਂ ਨੁਕਸਾਨ ਹੋਇਆ, ਉਹਨਾਂ ਨੂੰ ਇਮੀਡੀਏਟਲੀ ਜਿਹੜਾ ਘੱਟੋ ਘੱਟ ਜਿਨ੍ਹਾਂ ਦਾ ਨੁਕਸਾਨ ਹੋਇਆ ਉਹਨਾਂ ਨੂੰ 1 ਲੱਖ ਰੁਪਈਆ ਤੇ ਜਿਨ੍ਹਾਂ ਦੇ ਬਿਲਕੁਲ ਢਹਿ ਗਏ ਘੱਟੋ ਘੱਟ 2 ਲੱਖ ਰੁਪਈਆ ਉਹਨਾਂ ਨੂੰ ਮੁਆਵਜ਼ਾ ਸਰਕਾਰ ਵੱਲੋਂ ਦਿੱਤਾ ਜਾਵੇ। ਤੇ ਇਹ ਜਿਹੜੀਆਂ ਅਸੀਂ ਮੈਮੋਰੈਂਡਮ ਜਿਹੜਾ ਦੋਨੋਂ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਨੂੰ ਜਿਹੜਾ ਭੇਜਿਆ ਆਪਦੇ ਵੱਲੋਂ।
Shiromani Akali Dal ਪੁਨਰ ਸੁਰਜੀਤ ਵੱਲੋਂ ਬੀਤੇ ਦਿਨੀ ਹੜ੍ਹਾਂ ਨਾਲ ਨੁਕਸਾਨੇ ਗਏ ਝੋਨੇ ਦੀ ਫਸਲ ਦੇ ਮੁਆਵਜ਼ੇ ਲਈ ਕੇਂਦਰ ਅਤੇ ਪੰਜਾਬ ਸਰਕਾਰ ਦੇ ਲਈ ਵਧੀਕ ਡਿਪਟੀ ਕਮਿਸ਼ਨਰ Hoshiarpur ਰਾਹੀਂ ਮੈਮੋਰੰਡਮ ਦਿੱਤਾ ਗਿਆ। ਇਸ ਮੌਕੇ ਸੁਰਿੰਦਰ ਸਿੰਘ ਭੁੱਲੇਵਾਲ ਰਾਠਾਂ ਦਾ ਕਹਿਣਾ ਹੈ ਕਿ ਬੀਤੇ ਦਿਨੀ ਪੰਜਾਬ ਵਿੱਚ ਆਏ ਹੜ੍ਹਾਂ ਕਾਰਨ ਕਿਸਾਨਾਂ ਦੇ ਹੋਏ ਨੁਕਸਾਨ ਨੂੰ ਲੈ ਕੇ ਕੇਂਦਰ ਅਤੇ ਪੰਜਾਬ ਸਰਕਾਰ ਨੂੰ ਡਿਪਟੀ ਕਮਿਸ਼ਨਰ ਦੁਆਰਾ ਮੈਮੋਰੰਡਮ ਭੇਜਿਆ ਗਿਆ ਹੈ।
ਅੱਜ ਅਸੀਂ ਡਿਪਟੀ ਕਮਿਸ਼ਨਰ Hoshiarpur ਨੂੰ ਮੈਮੋਰੰਡਮ ਦੇਣ ਵਾਸਤੇ ਪਹੁੰਚੇ ਹਾਂ ਕਿ ਜੋ ਪਿਛਲੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਹੜ੍ਹ ਆਏ ਆ, ਹੜ੍ਹਾਂ ਦੇ ਨਾਲ ਜਿੱਥੇ ਕਿਸਾਨ ਦਾ ਬਹੁਤ ਵੱਡਾ ਨੁਕਸਾਨ ਹੋਇਆ, ਮਜ਼ਦੂਰ ਦਾ ਨੁਕਸਾਨ ਹੋਇਆ, ਵਪਾਰੀ ਦਾ ਨੁਕਸਾਨ ਹੋਇਆ, ਜਿੱਥੇ ਫਸਲਾਂ ਦੀ ਬਰਬਾਦੀ ਹੋਈ ਆ, ਉੱਥੇ ਘਰਾਂ ਦੀ ਵੀ ਬਰਬਾਦੀ ਹੋਈ ਆ। ਉਹਦੇ ਨਾਲ ਬਹੁਤ ਵੱਡਾ ਨੁਕਸਾਨ ਜਿਹੜਾ ਜਾਨੀ ਤੇ ਮਾਲੀ ਨੁਕਸਾਨ ਵੀ ਪੰਜਾਬ ਦੇ ਵਿੱਚ ਹੋਇਆ। ਉਹਦੀ ਭਰਪਾਈ ਜਿਹੜੀ ਆ ਉਹ ਪੰਜਾਬ ਸਰਕਾਰ ਤੇ ਸੈਂਟਰ ਸਰਕਾਰ ਹੀ ਕਰ ਸਕਦੀ ਆ। ਇਸ ਕਰਕੇ ਉਹਨਾਂ ਲੋਕਾਂ ਦੀ ਹਾਲੇ ਤੱਕ ਕੋਈ ਸਾਰ ਨਹੀਂ ਲਈ ਗਈ। ਅੱਜ ਜਿੱਥੇ ਝੁਲਸ ਰੋਗ, ਚਾਈਨਾ ਵਾਇਰਸ ਜਿਹੜੀ ਆ, ਉਹਦੇ ਨਾਲ ਝੋਨੇ ਦੀ ਐਡੀ ਮਾੜੀ ਹਾਲਤ ਹੋ ਗਈ ਆ ਕਿ ਝੋਨਾ ਜਿਹੜਾ ਆ ਉਹਦਾ ਜਿਹੜਾ ਝਾੜ ਆ ਉਹ 40% ਜਿਹੜਾ ਪੂਰੇ ਪੰਜਾਬ ਦੇ ਵਿੱਚ ਘਟ ਗਿਆ। ਔਰ ਉਹਨਾਂ ਕਿਸਾਨਾਂ ਨੂੰ ਬੋਨਸ ਦੇਣਾ ਚਾਹੀਦਾ ਸਰਕਾਰਾਂ ਨੂੰ। ਪਹਿਲੀਆਂ ਸਰਕਾਰਾਂ ਵੇਲੇ ਵੀ ਅਸੀਂ ਦੇਖਦੇ ਰਹੇ ਹਾਂ, ਜੇ ਕੋਈ ਕੁਦਰਤੀ ਆਫਤ ਆਉਂਦੀ ਸੀ ਤਾਂ ਉਹਦਾ ਸਰਕਾਰਾਂ ਬੋਨਸ ਦਿੰਦੀਆਂ ਸੀ ਕਿਸਾਨਾਂ ਨੂੰ। ਤੇ ਅੱਜ ਅਸੀਂ ਸਾਰੇ ਇਕੱਠੇ ਹੋ ਕੇ ਸਾਡੀ ਸੀਨੀਅਰ ਲੀਡਰਸ਼ਿਪ ਆਪਣੇ Shiromani Akali Dal ਪੁਨਰ ਸੁਰਜੀਤ ਦੇ ਸਾਰੇ ਲੀਡਰ ਸਾਹਿਬਾਨ ਅਸੀਂ ਇਕੱਤਰ ਹੋ ਕੇ ਆਏ ਹਾਂ ਕਿ ਅੱਜ ਅਸੀਂ ਡਿਪਟੀ ਕਮਿਸ਼ਨਰ ਨੂੰ ਇਹ ਮੈਮੋਰੰਡਮ ਜਿਹੜਾ ਦੇਣ ਜਾ ਰਹੇ ਹਾਂ, ਉਹ ਜਿੱਥੇ ਪੰਜਾਬ ਸਰਕਾਰ ਨੂੰ ਤੇ ਸੈਂਟਰ ਸਰਕਾਰ ਨੂੰ ਡਿਪਟੀ ਕਮਿਸ਼ਨਰ ਵੱਲੋਂ ਭੇਜਿਆ ਜਾਏਗਾ ਕਿ ਕਿਸਾਨਾਂ ਦੇ ਜਿਹੜੀਆਂ ਮੰਗਾਂ ਉਹ ਤੁਰੰਤ ਮੰਗੀਆਂ ਜਾਣ।
ਇਸ ਤਰ੍ਹਾਂ Fatehgarh Sahib ਵਿੱਚ ਵੀ ਕੇਂਦਰ ਸਰਕਾਰ ਅਤੇ ਪੰਜਾਬ ਸਰਕਾਰ ਦੇ ਨਾਂ ਤੇ ਐਡੀਸ਼ਨਲ ਡਿਪਟੀ ਕਮਿਸ਼ਨਰ ਨੂੰ ਇੱਕ ਮੰਗ ਪੱਤਰ ਸੌਂਪਿਆ ਗਿਆ।
ਅੱਜ ਸਾਡਾ Shiromani Akali Dal ਪੁਨਰ ਸੁਰਜੀਤ ਦੇ ਪ੍ਰਧਾਨ ਸਾਹਿਬ ਗਿਆਨੀ ਹਰਪ੍ਰੀਤ ਸਿੰਘ, ਉਹਨਾਂ ਵੱਲੋਂ ਸਮੁੱਚੇ ਪੰਜਾਬ ਦੇ ਜ਼ਿਲ੍ਹਿਆਂ ਦੇ ਵਿੱਚ ਕਿਸਾਨਾਂ ਦੀਆਂ ਮੰਗਾਂ ਅਤੇ ਹੋਰ ਜਿਹੜੇ ਵਰਗ ਨੇ ਉਹਨਾਂ ਦਾ ਜੋ ਹੜ੍ਹਾਂ ਦੇ ਕਾਰਨ ਨੁਕਸਾਨ ਹੋਇਆ ਤੇ ਉਸ ਦੇ ਸੰਬੰਧ ਦੇ ਵਿੱਚ ਮੰਗ ਪੱਤਰ ਦੇਣ ਦਾ ਯਤਨ ਕੀਤਾ ਗਿਆ ਸੀ ਤੇ ਯਤਨ ਕਰਨ ਇਸ ਦੇ ਲਈ ਸਾਡੇ ਜ਼ਿਲ੍ਹੇ ਦੇ ਵਿੱਚ ਵੀ ਅਸੀਂ ਸਾਡੇ ਸਾਰੇ ਵਰਕਰਾਂ ਨੇ ਪੁਨਰ ਸੁਰਜੀਤ ਦੇ ਝੰਡੇ ਦੇ ਹੇਠ ਇਹ ਮੰਗ ਪੱਤਰ ਦਿੱਤਾ।
ਇਸ ਤਰ੍ਹਾਂ Tarn Taran ਜ਼ਿਲ੍ਹਾ ਡਿਪਟੀ ਕਮਿਸ਼ਨਰ ਨੂੰ Shiromani Akali Dal ਪੁਨਰ ਸੁਰਜੀਤ ਭਾਈ ਮਨਜੀਤ ਸਿੰਘ ਦੀ ਅਗਵਾਈ ਹੇਠ ਮੰਗ ਪੱਤਰ ਦਿੱਤਾ ਗਿਆ।
ਪੁਨਰ ਸੁਰਜੀਤ ਵੱਲੋਂ ਕਿ ਜਿਹੜੇ ਪੰਜਾਬ 'ਚ ਹੜ੍ਹ ਆਏ ਸੀ ਤੇ ਤਕਰੀਬਨ 8 ਜ਼ਿਲ੍ਹੇ ਜਿਹੜੇ ਆ, ਉਹ ਤਾਂ ਵੈਸੇ ਹੀ ਸਾਰਾ ਕੁਛ ਉੱਥੇ ਜਿਹੜਾ ਸੀ ਉਹ ਬਰਬਾਦ ਹੋ ਗਿਆ, ਝੋਨਾ ਹੋ ਗਿਆ, ਘਰ ਹੋ ਗਏ, ਪਸ਼ੂ ਹੋ ਗਏ ਜਾਂ ਜਿੰਨਾ ਵੀ ਸੀ, ਔਰ ਉਹਦੇ ਉੱਤੇ ਰੇਤ ਵੀ ਜਿਹੜੀ ਸੀ ਉਹਨਾਂ ਦੇ ਘਰਾਂ ਦੇ ਉੱਤੇ 5-5 4-4 ਫੁੱਟ ਕਈਆਂ 'ਤੇ ਉਹ ਪਿੰਡਾਂ 'ਚ ਚੜ੍ਹ ਗਈ ਔਰ ਫਸਲਾਂ 'ਤੇ ਚੜ੍ਹ ਗਈ। ਉਹਦਾ ਤਾਂ ਪੂਰਾ ਮੁਆਵਜ਼ਾ ਜਿਹੜਾ ਹੈ ਉਹ ਪੰਜਾਬ ਸਰਕਾਰ ਅਤੇ ਸੈਂਟਰ ਸਰਕਾਰ ਦੇਵੇ, ਔਰ ਸੈਂਟਰ ਸਰਕਾਰ ਇਹਨੂੰ ਕੁਦਰਤੀ ਆਫਤ ਵੀ ਜਿਹੜਾ ਉਹ ਲਾਨੇ। ਔਰ ਬਾਕੀ ਉਸ ਤੋਂ ਬਾਅਦ ਜਿਹੜੇ ਬਾਕੀ ਝੋਨੇ ਰਹਿ ਗਏ ਸੀਗੇ, ਉਹਦਾ ਝਾੜ ਘੱਟ ਗਿਆ, ਉਹਨੂੰ ਜਿਹੜਾ ਇੱਕ ਚਾਈਨਾ ਵਾਇਰਸ ਜਾਂ ਜਿਹਨੂੰ ਆਂਹਦੇ ਉਹ ਆਣ ਕੇ ਪੈ ਗਿਆ, ਤਾਂ ਹਰੇਕ ਕਿੱਲੇ ਦਾ ਕਮ ਸੇ ਕਮ 25-30 ਜਿਹੜਾ ਮਣ ਝੋਨਾ ਸੀ ਉਹ ਘੱਟ ਨਿਕਲਿਆ। ਸੋ ਜਿੱਥੇ ਪੂਰੀ ਬਰਬਾਦੀ ਹੋਈ ਹੜ੍ਹ ਆਏ, ਉੱਥੇ ਪੂਰੇ ਮੁਆਵਜ਼ੇ ਦੀ ਮੰਗ ਕਰਦੇ ਹਾਂ ਔਰ ਉਹਨੂੰ ਕੁਦਰਤੀ ਆਫਤ ਜਿਹੜਾ ਐਲਾਨਣ ਦੀ ਪੰਜਾਬ ਸੈਂਟਰ ਸਰਕਾਰ ਨੂੰ ਜਿਹੜੇ ਆ ਉਹ ਮੈਮੋਰੰਡਮ ਦੇ ਕੇ ਤੇ ਜਾਗਰਤ ਕਰਨਾ ਚਾਹੁੰਦੇ ਹਾਂ। ਉੱਥੇ ਨਾਲ ਦੀ ਨਾਲ ਜਿੱਥੇ ਘੱਟ ਝਾੜ ਆਇਆ, ਉਹਨਾਂ ਨੂੰ ਵੀ ਮੁਆਵਜ਼ਾ ਦੇਣ ਦੀ ਜਿਹੜੀ ਹੈ ਅਸੀਂ ਕਿਸਾਨਾਂ ਨੂੰ ਮੰਗ ਕਰਦੇ ਹਾਂ, ਕਿਉਂਕਿ ਉਹਨਾਂ ਦੇ ਬਹੁਤ ਘੱਟ ਝਾੜ ਜਿਹੜਾ ਹੋਇਆ ਔਰ ਕਿਸਾਨਾਂ ਦੇ ਵਿਚਾਰਿਆਂ ਦੇ ਮੂੰਹ ਦੇ ਉੱਤੇ ਜਿਹੜੀ ਆ ਨਾ ਬੜੇ ਇਹੋ ਜਿਹੇ ਸ਼ਿਕਨ ਨੇ ਕਿ ਸਾਡਾ ਬਣੂਗਾ ਕੀ, ਕਿਉਂਕਿ ਕਿਸਾਨ ਤਾਂ ਪਹਿਲਾਂ ਹੀ ਬੜਾ ਉਜਾੜੇ 'ਚ ਆ, ਕਿਸਾਨ ਦੀ ਬੜੀ ਹਾਲਤ ਮਾੜੀ ਆ, ਕਰਜ਼ੇ ਥੱਲੇ ਆ ਔਰ ਬਰਬਾਦ ਹੋਇਆ ਪਿਆ। ਸੋ ਅਸੀਂ ਸੈਂਟਰ ਸਰਕਾਰ ਨੂੰ ਜਿਹੜਾ ਹੈ ਉਹ ਜਾਗਰਤ ਕਰਨ ਵਾਸਤੇ DCਆਂ ਦੇ ਥਰੂ ਜਿਹੜੇ ਆ ਉਹ ਪੰਜਾਬ ਸਰਕਾਰ ਨੂੰ ਵੀ ਅਤੇ ਸੈਂਟਰ ਸਰਕਾਰ ਨੂੰ ਉਹ ਜਿਹੜੇ ਆ ਉਹ ਮੈਮੋਰੰਡਮ ਦੇਣ ਵਾਸਤੇ ਸਾਰਾ ਅਕਾਲੀ ਦਲ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।